ਇਸ ਵਕਤ ਨਸ਼ਿਆਂ ਨੂੰ ਲੈ ਕੇ ਜਿੱਥੇ ਸਰਕਾਰਾਂ ਦੇ ਨੁਮਾਇੰਦੇ ਜਿਹੜੇ ਆ ਉਹ ਇੱਕ ਦੂਜੇ ਦੇ ਉੱਤੇ ਇਲਜ਼ਾਮ ਲਗਾ ਰਹੇ ਆ ਕਿ ਇਹ ਨਸ਼ੇ ਤਾਂ ਅੱਜ ਤੋਂ 10-15 ਸਾਲ, 20 ਸਾਲ ਪਹਿਲਾਂ ਸ਼ੁਰੂ ਹੋਏ ਸੀ, ਸਾਡੀ ਸਰਕਾਰ ਆਇਆਂ ਨੂੰ 2-2.5 ਸਾਲ ਹੋਏ ਆ, ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਆ ਵੀ ਇਹ ਨਸ਼ੇ ਦੇ ਜਿਹੜੇ ਸੌਦਾਗਰ ਨੇ ਇਹਨਾਂ ਨੂੰ ਠੱਲ ਪਾਈ ਜਾਵੇ, ਇਹਨਾਂ ਨੂੰ ਕਾਬੂ ਕੀਤਾ ਜਾਵੇ, ਜੇਲ੍ਹਾਂ ਦੇ ਵਿੱਚ ਡੱਕਿਆ ਜਾਵੇ। ਪਰ ਬਠਿੰਡਾ ਦੀ ਬੀੜ ਤਲਾਬ ਬਸਤੀ ਚੋਂ ਜਦੋਂ ਇੱਕ ਵੀਡੀਓ ਵਾਇਰਲ ਹੁੰਦਾ ਜਿਹਦੇ ਵਿੱਚ ਦੋ ਨੌਜਵਾਨ ਜਿਹੜੇ ਆ ਉਹ ਸ਼ਰੇਆਮ ਨਸ਼ਾ ਕਰ ਰਹੇ ਆ ਤੇ ਪੁਲਿਸ ਨੂੰ ਫਿਰ ਹੱਥਾਂ ਪੈਰਾਂ ਦੀ ਪੈ ਜਾਂਦੀ ਆ। ਪੁਲਿਸ ਛਾਪੇਮਾਰੀ ਵੀ ਕਰਦੀ ਆ, 5-6 ਲੋਕਾਂ ਨੂੰ ਗ੍ਰਿਫਤਾਰ ਵੀ ਕਰਦੀ ਆ। ਪਰ ਇਹ ਵੀਡੀਓ ਜਦੋਂ ਸੋਸ਼ਲ ਮੀਡੀਆ ਤੇ ਹੁਣ ਵਾਇਰਲ ਹੋ ਰਿਹਾ ਤਾਂ ਬਹੁਤ ਸਾਰੇ ਸਵਾਲ ਜਿਹੜੇ ਆ ਉਹ ਸਰਕਾਰਾਂ ਦੇ ਉੱਤੇ ਖੜੇ ਹੋ ਰਹੇ ਆ। ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਜਦੋਂ ਹੋਂਦ ਦੇ ਵਿੱਚ ਆਈ, 2022 ਦੇ ਵਿੱਚ ਇਹਨਾਂ ਨੇ ਸਰਕਾਰ ਬਣਾਈ ਸੀਗੀ, ਤਾਂ ਇਹਨਾਂ ਨੇ ਇਹ ਦਾਅਵਾ ਕੀਤਾ ਸੀਗਾ ਵੀ ਅਸੀਂ ਜਲਦ ਤੋਂ ਜਲਦ ਜਿਹੜਾ ਵਾ ਇਹ ਨਸ਼ੇ ਖਤਮ ਕਰ ਦਿਆਂਗੇ। ਬਾਵਜੂਦ ਇਸ ਦੇ ਕਈ ਸਾਰੇ ਵੀਡੀਓਜ਼ ਆਏ, ਕਈ ਸਾਰੀਆਂ ਖਬਰਾਂ ਆਈਆਂ ਕਿ ਮੁੰਡੇ ਕੁੜੀਆਂ ਜਿਹੜੇ ਆ ਉਹ ਓਵਰਡੋਜ਼ ਦੇ ਨਾਲ ਮਰ ਰਹੇ ਆ। ਕਿੰਨੇ ਸਾਰੇ ਵੀਡੀਓਜ਼ ਜਿਹੜੇ ਨਸ਼ਰ ਹੋਏ। ਤਾਂ ਇਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਹੋਣਾ ਨੇ ਹੁਣ 15 ਅਗਸਤ ਤੱਕ ਦਾ ਜਿਹੜਾ ਸਮਾਂ ਮੰਗਿਆ। ਇਸੇ ਦੇ ਚੱਲਦਿਆਂ ਜਦੋਂ ਆ ਵੀਡੀਓ ਵਾਇਰਲ ਹੁੰਦਾ ਤਾਂ ਪੁਲਿਸ ਛਾਪੇਮਾਰੀ ਵੀ ਕਰਦੀ ਆ। ਵੈਸੇ ਕਈ ਜ਼ਿਲ੍ਹਿਆਂ ਦੇ ਵਿੱਚ ਇਸ ਵਕਤ ਛਾਪੇਮਾਰੀ ਚੱਲ ਰਹੀ ਆ, ਪਰ ਸਵਾਲ ਇਹ ਖੜਾ ਹੁੰਦਾ ਵੀ ਇਹ ਨਸ਼ਾ ਆ ਕਿੱਥੋਂ ਜਾਂਦਾ। ਜਿੱਥੇ ਸੁਨੀਲ ਜਾਖੜ ਇਹ ਗੱਲ ਕਹਿ ਰਹੇ ਸੀਗੇ ਵੀ ਨਸ਼ਾ ਤੇ ਪੰਜਾਬ ਦੇ ਵਿੱਚ ਇੰਨਾ ਜ਼ਿਆਦਾ ਹੋ ਗਿਆ ਕਿ ਪਿਛਲੇ 14 ਦਿਨਾਂ ਦੇ ਵਿੱਚ 14 ਮੌਤਾਂ ਜਿਹੜੀਆਂ ਹੋ ਚੁੱਕੀਆਂ, ਉਧਰ ਆਮ ਆਦਮੀ ਪਾਰਟੀ ਦੇ ਸਪੋਕਸਪਰਸਨ ਹੈਗੇ ਮਾਲਵਿੰਦਰ ਸਿੰਘ ਕੰਗ, ਅੱਜ ਕੱਲ੍ਹ ਐਮਪੀ ਚੁਣੇ ਗਏ ਆ ਸ਼੍ਰੀ ਅਨੰਦਪੁਰ ਸਾਹਿਬ ਤੋਂ, ਤਾਂ ਉਹਨਾਂ ਨੇ ਇਹ ਕਿਹਾ ਵੀ ਇਹ ਸਾਰਾ ਨਸ਼ਾ ਤਾਂ ਗੁਜਰਾਤ ਤੋਂ ਆਉਂਦਾ। ਗੁਜਰਾਤ ਦੀਆਂ ਜਿਹੜੀਆਂ ਬੰਦਰਗਾਹਾਂ ਨੇ ਉੱਥੇ ਜਿਹੜਾ ਨਸ਼ਾ ਦੂਸਰੇ ਮੁਲਕਾਂ ਚੋਂ ਸਮੁੰਦਰ ਰਾਹੀਂ ਆਉਂਦਾ, ਕਿਸ਼ਤੀਆਂ ਰਾਹੀਂ, ਜਹਾਜ਼ਾਂ ਰਾਹੀਂ ਆਉਂਦਾ ਤੇ ਬਾਅਦ ਚੋਂ ਇਹ ਨਸ਼ਾ ਜਿਹੜਾ ਇਹ ਟਰਾਂਸਪੋਰਟ ਕਰਕੇ ਪੂਰੇ ਭਾਰਤ ਦੇ ਵਿੱਚ ਭੇਜਿਆ ਜਾਂਦਾ, ਜਿਹਦੇ ਵਿੱਚ ਪੰਜਾਬ ਵੀ ਆਉਂਦਾ ਤੇ ਪੰਜਾਬ ਵੀ ਇਹ ਨਸ਼ਾ ਆ ਜਾਂਦਾ। ਪਰ ਹਾਲਾਤ ਇਹ ਬਣੇ ਹੋਏ ਆ ਇਸ ਵਕਤ ਕਿ ਰੋਜ਼ਾਨਾ ਇੱਕ ਜਾਂ ਦੋ ਖਬਰਾਂ ਸਾਨੂੰ ਜ਼ਰੂਰ ਸੁਣਨ ਨੂੰ ਮਿਲਦੀਆਂ ਨੇ ਜਿਹੜੀਆਂ ਬੜੀਆਂ ਮੰਦਭਾਗੀਆਂ ਹੁੰਦੀਆਂ ਨੇ, ਬਈ ਓਵਰਡੋਜ਼ ਦੇ ਨਾਲ ਕਿਸੇ ਨੌਜਵਾਨ ਦੀ ਜਿਹੜੀ ਆ ਉਹ ਜਾਨ ਚਲੀ ਗਈ, ਜਾਂ ਕਿਸੇ ਨੌਜਵਾਨ ਨੂੰ ਪੈਸਾ ਨਹੀਂ ਮਿਲਿਆ, ਉਹਦੇ ਘਰ ਦੇ ਉਹਨੂੰ ਪੈਸਾ ਨਹੀਂ ਦੇ ਰਹੇ ਸੀਗੇ ਤਾਂ ਉਹਨੇ ਆਪਣੇ ਮਾਤਾ-ਪਿਤਾ ਦੇ ਨਾਲ ਮਾਰ ਕਟਾਈ ਕੀਤੀ। ਕਿਸੇ ਵੇਲੇ ਕ੍ਰਾਈਮ ਕਰ ਜਾਂਦੇ ਆ, ਕਿਸੇ ਬੰਦਾ ਮਾਰ ਦਿੰਦੇ ਆ 200-400 ਪਿੱਛੇ। ਸੋ ਕਿਤੇ ਨਾ ਕਿਤੇ ਸਥਿਤੀ ਜਿਹੜੀ ਆ ਉਹ ਪੰਜਾਬ ਦੇ ਵਿੱਚ ਬੇਹੱਦ ਚਿੰਤਾਜਨਕ ਬਣੀ ਹੋਈ ਆ, ਕਿਉਂਕਿ ਜਦੋਂ ਇਦਾਂ ਦੇ ਵੀਡੀਓ ਵਾਇਰਲ ਹੁੰਦੇ ਆ ਤਾਂ ਫਿਰ ਸਰਕਾਰ ਆਮ ਆਦਮੀ ਪਾਰਟੀ ਦੀ ਆ, ਇਸ ਵਕਤ ਪ੍ਰਸ਼ਾਸਨ ਉਹਨਾਂ ਦੇ ਕੋਲ ਆ, ਤਾਂ ਸਵਾਲ ਉਹਨਾਂ ਦੇ ਉੱਤੇ ਖੜੇ ਹੋਣੇ ਬਹੁਤ ਲਾਜ਼ਮੀ ਆ। ਉਹਦਾ ਕਾਰਨ ਹੈ ਵੀ ਐਡਮਿਨਿਸਟ੍ਰੇਸ਼ਨ ਤੁਸੀਂ ਕੰਟਰੋਲ ਕਰ ਰਹੇ ਹੋ। ਸੋ ਹੁਣ ਪੁਲਿਸ ਇਹ ਦਾਅਵਾ ਕਰ ਰਹੀ ਆ ਵੀ ਅਸੀਂ ਕੁਝ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਛਾਪੇਮਾਰੀ ਚੱਲ ਰਹੀ ਆ, ਪਰ ਕਿਤੇ ਨਾ ਕਿਤੇ ਇਹ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਆ ਵੀ ਇਸ ਮਾਰੂ ਨਸ਼ੇ ਨੂੰ ਜਲਦ ਤੋਂ ਜਲਦ ਜਿਹੜਾ ਉਹ ਮੁਕਾਇਆ ਜਾਏ। ਹਾਲਾਂਕਿ ਦਾਅਵਾ ਇਹ ਵੀ ਕਰਦੇ ਆ ਵੀ ਅਸੀਂ ਬੜੇ ਸਾਰੇ ਡੀ ਐਡਿਕਸ਼ਨ ਰੀਹੈਬਿਲੇਸ਼ਨ ਸੈਂਟਰ ਖੋਲ੍ਹ ਦਿੱਤੇ ਆ, ਪਰ ਨਸ਼ਾ ਬੰਦ ਹੋਣਾ ਬਹੁਤ ਜ਼ਰੂਰੀ ਆ। ਕਿੱਥੋਂ ਨਸ਼ਾ ਆਉਂਦਾ, ਇਹਦੇ ਤਸਕਰ ਕੌਣ ਨੇ, ਇਹਨੂੰ ਸਪਲਾਈ ਕੌਣ ਕਰਦਾ, ਕਿਹੜੇ ਵੱਡੇ ਲੋਕ ਉਹ ਜੁੜੇ ਹੋਏ ਆ ਜਿਹੜੇ ਇਸ ਨਸ਼ੇ ਨੂੰ ਘਰ ਘਰ ਪਹੁੰਚਾ ਰਹੇ ਆ। ਜੇਲ੍ਹਾਂ ਦੇ ਵਿੱਚੋਂ ਵੀ ਵੀਡੀਓ ਆ ਜਾਂਦੇ ਆ ਕਿ ਨੌਜਵਾਨ ਜਿਹੜੇ ਆ ਉਹ ਜੇਲ੍ਹ ਦੇ ਵਿੱਚ ਵੀ ਨਸ਼ਾ ਕਰ ਰਹੇ ਆ, ਮੋਬਾਈਲ ਫੋਨ ਤੱਕ ਉਹਨਾਂ ਦੇ ਕੋਲ ਹੁੰਦੇ ਆ। ਕਿਤੇ ਨਾ ਕਿਤੇ ਫਿਰ ਜਦੋਂ ਇਦਾਂ ਦੀਆਂ ਖਬਰਾਂ ਆਉਂਦੀਆਂ ਤਾਂ ਫਿਰ ਸਰਕਾਰ ਦੇ ਉੱਤੇ ਸਵਾਲ ਜਿਹੜੇ ਆ ਉਹ ਖੜੇ ਜ਼ਰੂਰ ਹੁੰਦੇ ਆ। ਪਰ ਚੱਕਰ ਇਹ ਹੈ, ਮਾਜਰਾ ਇਹ ਹੈ ਕਿ ਜਦੋਂ ਇਦਾਂ ਦੀਆਂ ਵੀਡੀਓ ਵਾਇਰਲ ਹੋ ਜਾਂਦੀਆਂ ਨੇ, ਫਿਰ ਲੋਕ ਜਿਹੜੇ ਆ ਉਹ ਸਰਕਾਰਾਂ ਦੇ ਉੱਤੇ ਵੀ ਸਵਾਲ ਖੜੇ ਕਰਦੇ ਆ। ਹਾਲਾਂਕਿ ਆਮ ਆਦਮੀ ਪਾਰਟੀ 13 ਲੋਕ ਸਭਾ ਸੀਟਾਂ ਵਿੱਚੋਂ 3 ਸੀਟਾਂ ਹੀ ਜਿੱਤ ਸਕੀ ਆ, ਜਿੱਥੇ ਸਰਕਾਰ ਇਹ ਦਾਅਵਾ ਕਰ ਰਹੀ ਸੀਗੀ ਵੀ ਅਸੀਂ ਤਾਂ 600 ਯੂਨਿਟ 2 ਮਹੀਨਿਆਂ ਦੇ ਫ੍ਰੀ ਦਿੰਨੇ ਆ, ਪਰ ਲੋਕ ਇਸ ਵੇਲੇ ਫ੍ਰੀ ਬਿਜਲੀ ਨਾਲੋਂ ਇਹ ਚਾਹੁੰਦੇ ਆ ਵੀ ਇਹ ਨਸ਼ਾ ਜਿਹੜਾ ਇਹ ਕਿਸੇ ਤਰੀਕੇ ਬੰਦ ਕੀਤਾ ਜਾਏ। ਸਾਡੇ ਧੀਆਂ ਪੁੱਤ ਜਿਹੜੇ ਇਸ ਦਲਦਲ ਦੇ ਵਿੱਚ ਫਸ ਚੁੱਕੇ ਆ, ਉਹਨਾਂ ਨੂੰ ਕਿਸੇ ਹੀਲੇ ਜਿਹੜਾ ਵਾ ਉਹ ਬਾਹਰ ਕੱਢਿਆ ਜਾਏ, ਤੇ ਉਹਦਾ ਸਭ ਤੋਂ ਵਧੀਆ ਹੱਲ ਇਹੀ ਆ ਵੀ ਇਹ ਨਸ਼ੇ ਦੇ ਜਿਹੜੇ ਸੌਦਾਗਰ ਆ ਇਹਨਾਂ ਨੂੰ ਕਾਬੂ ਕੀਤਾ ਜਾਏ। ਜਿੱਦਾਂ ਮਾਲਵਿੰਦਰ ਕੰਗ ਵੀ ਕਹਿ ਰਹੇ ਆ ਵੀ ਉੱਥੋਂ ਗੁਜਰਾਤ ਦੀਆਂ ਜਿਹੜੀਆਂ ਮੁੰਦਰਾ ਪੋਰਟ ਆ, ਜਿੱਥੋਂ ਇਹ ਨਸ਼ਾ ਆਉਂਦਾ ਵਾ, ਕਈ ਖਬਰਾਂ ਆਈਆਂ ਸੀਗੀਆਂ ਉੱਥੋਂ ਵੀ ਇਹੋ ਜਿਹੀਆਂ ਵੀ ਬੜੀ ਵੱਡੀ ਵੱਡੀ ਮਾਤਰਾ ਦੇ ਵਿੱਚ ਖੇਪ ਜਿਹੜੀ ਆ ਉੱਥੇ ਫੜੀ ਵੀ ਜਾਂਦੀ ਰਹੀ ਆ। ਹਾਲ ਹੀ ਦੇ ਵਿੱਚ ਇੰਡੀਅਨ ਜਿਹੜੀ ਨੇਵੀ ਆ ਉਹਨਾਂ ਨੇ ਵੀ ਵੱਡੀਆਂ ਆਪਰੇਸ਼ਨਸ ਕਰਕੇ ਉੱਥੇ ਫੜੇ ਸੀਗੇ। ਪਰ ਕਿਤੇ ਨਾ ਕਿਤੇ ਕੋਈ ਸ਼ਖਸ ਤਾਂ ਭਾਰਤ ਦੇ ਵਿੱਚ ਮੌਜੂਦ ਆ ਨਾ ਜਿਹੜਾ ਇਹਨਾਂ ਕਨਸਾਈਨਮੈਂਟਸ ਨੂੰ ਮੰਗਾਉਂਦਾ, ਤੇ ਜੇ ਉਹਦਾ ਦਾਅ ਲੱਗ ਜਾਂਦਾ ਤਾਂ ਉਹ ਇਹਨਾਂ ਨੂੰ ਰਿਸੀਵ ਕਰ ਲੈਂਦਾ। ਸੋ ਕਿਤੇ ਨਾ ਕਿਤੇ ਕੋਈ ਜਿਹੜਾ ਉਹ ਸ਼ਖਸ ਜਿਹੜਾ ਇਹ ਪੂਰੇ ਨੈਟਵਰਕ ਨੂੰ ਚਲਾ ਰਿਹਾ, ਉਹ ਕਿਤੇ ਨਾ ਕਿਤੇ ਭਾਰਤ ਦੇ ਵਿੱਚ ਹੀ ਬੈਠਾ। ਉਹ ਸ਼ਖਸ ਜਿਹੜਾ ਉਹ ਇੱਥੋਂ ਬੈਠ ਕੇ ਕਾਰੋਬਾਰ ਚਲਾ ਰਿਹਾ, ਉਹਦੇ ਬੰਦੇ ਜਿਹੜੇ ਆ ਉਹ ਜਾ ਕੇ ਰਿਸੀਵ ਕਰਦੇ ਆ, ਫਿਰ ਅੱਗੋਂ ਇਹ ਜਦੋਂ ਸਪਲਾਈ ਕਰਦੇ ਆ। ਸੋ ਇਹ ਸਾਰਿਆਂ ਸਥਿਤੀ ਦੇ ਉੱਤੇ ਸਰਕਾਰਾਂ ਨੂੰ ਚਾਹੀਦਾ ਮਿਲ ਕੇ ਕੰਮ ਕਰਨਾ ਪੈਣਾ, ਕਿਉਂਕਿ ਨਸ਼ਾ ਜੇ ਫਰਜ਼ ਕਰ ਲਓ ਰਾਜਸਥਾਨ ਤੋਂ ਆਉਂਦਾ ਜਾਂ ਇਹ ਨਸ਼ਾ ਜਿਹੜਾ ਵਾ ਜਿੱਦਾਂ ਕਹਿ ਰਹੇ ਆ ਜੀ ਗੁਜਰਾਤ ਤੋਂ ਆ ਰਿਹਾ, ਤਾਂ ਸਾਰੀਆਂ ਸਰਕਾਰਾਂ ਨੂੰ ਮਿਲ ਕੇ ਕੰਮ ਕਰਨਾ ਚਾਹੀਦਾ। ਕਿਉਂਕਿ ਪੰਜਾਬ ਦੇ ਵਿੱਚ ਬਹੁਤਾ ਜਿਹੜੀਆਂ ਖਬਰਾਂ ਇਹੀ ਆਉਂਦੀਆਂ ਕਿ ਡਰੋਨ ਰਾਹੀਂ ਨਸ਼ਾ ਜਿਹੜਾ ਆ ਗਿਆ, ਤੇ BSF ਜਿਹੜੀ ਆ ਉਹਨੂੰ ਕਾਬੂ ਵੀ ਕਰ ਲੈਂਦੀ ਆ। ਬਹੁਤ ਸਾਰੇ ਕੇਸਿਸ ਦੇ ਵਿੱਚ BSF ਜਿਹੜੀ ਆ ਉਹ ਡਰੋਨ ਸੁੱਟ ਲੈਂਦੀ ਆ ਤੇ ਉੱਥੋਂ ਨਸ਼ਾ ਜਿਹੜਾ ਬਰਾਮਦ ਹੋ ਜਾਂਦਾ। ਪਰ ਜਦੋਂ ਦਾ ਇਹ ਬਠਿੰਡੇ ਵਾਲਾ ਵੀਡੀਓ ਜਿਹੜਾ ਬੀੜ ਤਲਾਬ ਬਸਤੀ ਇਲਾਕੇ ਦਾ ਦੱਸਿਆ ਜਾ ਰਿਹਾ, ਜਦੋਂ ਇਹ ਵਾਇਰਲ ਹੋਇਆ ਤਾਂ ਉਸ ਵਕਤ ਪੁਲਿਸ ਨੂੰ ਹੱਥਾਂ ਪੈਰਾਂ ਦੀ ਪੈ ਗਈ ਤੇ ਉਹਨਾਂ ਨੇ ਤੁਰੰਤ ਛਾਪੇਮਾਰੀ ਕਰਕੇ 5 ਲੋਕ ਜਿਹੜੇ ਆ ਗ੍ਰਿਫਤਾਰ ਕਰ ਲਏ ਆ, ਤੇ ਪੂਰੇ ਪੰਜਾਬ ਦੇ ਵਿੱਚ ਇਸ ਵਕਤ ਹਰੇਕ ਜ਼ਿਲ੍ਹੇ ਦੇ ਵਿੱਚ ਇਦਾਂ ਦੀ ਛਾਪੇਮਾਰੀ ਕੀਤੀ ਜਾ ਰਹੀ ਹੈ ਤਾਂ ਜੋ ਇਹਨਾਂ ਤਸਕਰਾਂ ਨੂੰ ਤੇ ਨਸ਼ਾ ਕਰਨ ਵਾਲਿਆਂ ਨੂੰ ਕਾਬੂ ਕੀਤਾ ਜਾ ਸਕੇ।
ਸਰ, ਇੱਕ ਬੀੜ ਤਲਾਬ ਬਸਤੀ ਦੀ ਵੀਡੀਓ ਵਾਇਰਲ ਹੋਈ ਹੈ ਜੋ 2-3 ਦਿਨ ਪੁਰਾਣੀ ਦੱਸੀ ਜਾ ਰਹੀ ਹੈ। ਰਾਮਬਾਗ 'ਚ ਇੱਕ ਮੁੰਡਾ ਨਸ਼ਾ ਕਰਦਾ ਪਾਇਆ ਗਿਆ। ਆਖਿਰ ਪੁਲਿਸ ਵੱਲੋਂ ਇਹਨਾਂ ਸਰਚ ਕਰਨ ਦੇ ਬਾਵਜੂਦ ਨਸ਼ਾ ਕਿੱਥੇ ਮਿਲ ਰਿਹਾ ਤੇ ਸ਼ਰੇਆਮ ਨੌਜਵਾਨ ਜਿਹੜੇ ਪੀ ਰਹੇ ਨੇ?
ਜਿਹੜੇ ਅਸੀਂ ਉਸ ਵੀਡੀਓ ਦੇ ਸੰਬੰਧ ਦੇ ਵਿੱਚ ਅਸੀਂ ਅੱਜ ਸਾਡੇ ਵੱਲੋਂ ਬਸਤੀ ਬੀੜ ਤਲਾਬ ਦੇ ਵਿੱਚ ਪਹੁੰਚਿਆ ਗਿਆ ਸੀਗਾ ਤੇ ਅਸੀਂ ਇੱਕ ਸਪੈਸ਼ਲ ਜਿਹੜਾ ਪਲਾਨ ਹੈ ਉਹ ਤੋਂ ਤਿਆਰ ਕੀਤਾ। ਉਸ ਸੰਬੰਧ ਦੇ ਵਿੱਚ ਅਸੀਂ ਅੱਜ ਪੰਜ ਜਿਹੜੇ, ਕਿਉਂਕਿ ਅਲੱਗ-ਅਲੱਗ ਟਾਈਮ ਦੇ ਉੱਪਰ ਜਦੋਂ ਅਸੀਂ ਮਾਰਨਿੰਗ ਕਰਦੇ ਹਾਂ, ਕਈ ਵਾਰ ਸਾਡੇ ਵੱਲੋਂ ਈਵਨਿੰਗ, ਅੱਜ ਅਸੀਂ ਬਾਅਦ ਦੁਪਹਿਰ ਜਿਹੜਾ ਤਕਰੀਬਨ 2 ਵਜੇ ਦੇ ਕਰੀਬ ਸਾਡੇ ਵੱਲੋਂ ਆਪਰੇਸ਼ਨ ਚਲਾਇਆ ਗਿਆ ਸੀ, ਜਿਹਦੇ ਵਿੱਚ ਅਸੀਂ ਨਾਕਾਬੰਦੀ ਕੀਤੀ ਸੀਗੀ ਤੇ ਉਹਦੇ ਵਿੱਚ ਅਸੀਂ ਪੰਜ ਬੰਦੇ ਜਿਹੜੇ ਹੈਗੇ ਉਹਦੇ ਵਿੱਚ ਗ੍ਰਿਫਤਾਰ ਕੀਤੇ ਨੇ ਜਿਹੜੇ ਗਲਤ ਐਕਟੀਵਿਟੀਜ਼ ਨਾਲ ਇਨਵੋਲਵ ਨੇ। ਸੋ ਡੈਫੀਨੇਟਲੀ ਅਸੀਂ ਜਿਹੜੀ ਚੀਜ਼ ਹੈਗੀ ਹੈ ਸਖਤ ਐਕਸ਼ਨ ਲਵਾਂਗੇ, ਕਿਸੇ ਨੂੰ ਵੀ ਇਸ ਚੀਜ਼ 'ਚ ਬਖਸ਼ਿਆ ਨਹੀਂ ਜਾਊਗਾ। ਇਹ ਜਿਹੜੇ ਬਸਤੀ ਬੀੜ ਤਲਾਬ ਦੀ ਸਾਨੂੰ ਪਹਿਲਾਂ ਵੀ ਕਾਫੀ ਕੰਪਲੇਂਟਸ ਹੈਗੀਆਂ, ਉੱਥੇ ਕਾਫੀ ਬੰਦੇ ਜਿਹੜੇ ਹੈਗੇ ਨਸ਼ੇ ਦੇ ਵਿੱਚ, ਡਰੱਗਸ ਦੇ ਵਿੱਚ ਇਨਵੋਲਵ ਨੇ, ਛੋਟੀ ਜਿਹੜੀ ਪੈਟੀ ਜਿਹੜੀ ਹੈਗੀ ਸਪਲਾਈ ਦੇ ਵਿੱਚ ਇਨਵੋਲਵ ਹੈਗੇ ਨੇ। ਸੋ ਸਾਡੇ ਵੱਲੋਂ ਇੱਕ ਸਪੈਸ਼ਲ ਪਲਾਨ ਤਿਆਰ ਕੀਤਾ ਗਿਆ ਬਸਤੀ ਬੀੜ ਤਲਾਬ ਨੂੰ ਲੈ ਕੇ ਤੇ ਅਸੀਂ ਡੈਫੀਨੇਟਲੀ ਜਿਹੜੀ ਹੈਗੀ ਹੈ ਇਸ ਨੂੰ ਅਸੀਂ ਸਖਤੀ ਨਾਲ ਨਜਿੱਠਾਂਗੇ ਤੇ ਉਹਨੂੰ ਜੜ੍ਹੋਂ ਖਤਮ ਕਰਾਂਗੇ।
ਸਰ, ਉਹ ਨੌਜਵਾਨ ਦੀ ਪਹਿਚਾਣ ਹੋਈ ਕੁਛ, ਜਿਹੜਾ ਨੌਜਵਾਨ ਉੱਥੇ ਨਸ਼ਾ ਕਰ ਰਿਹਾ ਜਾਂ ਕਿਸ ਤਰ੍ਹਾਂ ਦੇ ਇਲਾਜ ਬਾਰੇ ਉਸ ਦਾ ਕੁਛ?
ਡੈਫੀਨੇਟਲੀ ਅਸੀਂ ਉਹਦੀ ਪਛਾਣ ਕਰ ਲਈ ਸੀਗੀ, ਉਹਨਾਂ ਨਾਲ ਅਸੀਂ ਗੱਲਬਾਤ ਵੀ ਕੀਤੀ, ਜਿਹੜੇ ਬੰਦੇ ਸਪਲਾਈ ਕਰਦੇ ਉਹਦੇ ਕੋਲ ਇਨਪੁਟਸ ਵੀ ਲੈ ਲਈਆਂ ਨੇ।
ਹਾਂਜੀ।
ਸੋ ਉਹਦੀ ਜਿਹੜੀ ਹੈਗੀ ਆ ਪਛਾਣ ਅਸੀਂ ਗੁਪਤ ਰੱਖਾਂਗੇ ਕਿਉਂਕਿ ਸੋਸ਼ਲ ਇੱਕ ਸਟਿਗਮਾ ਹੁੰਦਾ।
ਹਾਂਜੀ ਹਾਂਜੀ ਹਾਂਜੀ।
ਸੋ ਉਹਦੇ ਵੱਲੋਂ ਜਿਹੜੀ ਬਣਦੀ ਇਨਪੁਟ ਸੀਗੀ ਅਸੀਂ ਲੈ ਕੇ ਉਹਦੇ ਤੇ ਐਕਸ਼ਨ ਸ਼ੁਰੂ ਕਰ ਦਿੱਤਾ ਤੇ ਅੱਜ ਪਹਿਲੇ ਪੰਜ ਪੰਜ ਬੰਦੇ ਜਿਹੜੇ ਹੈਗੇ ਰਾਉਂਡ ਅਪ ਕਰਕੇ ਉਹਨਾਂ ਦੇ ਖਿਲਾਫ ਐਕਸ਼ਨ ਵੀ ਲਿਆ ਗਿਆ।
ਉਸੇ ਮਾਮਲੇ 'ਚ ਹੈ ਜੀ, ਵੀਡੀਓ ਵਾਲੇ ਮਾਮਲੇ 'ਚ?
ਕੁਛ ਉਹਦੇ ਵਿੱਚ ਇਨਪੁਟ ਸੀਗੀਆਂ ਸਾਡੇ ਕੋਲ, ਦੱਸੀਆਂ ਸੀਗੀਆਂ ਉਹਨਾਂ ਬੰਦੇ ਨੇ, ਜਿਹੜੇ ਬੰਦੇ ਇਹ ਹੈਗੇ ਆ, ਇਹ ਜਿਹੜੇ ਹੈਗੇ ਗਲਤ ਐਕਟੀਵਿਟੀਜ਼ ਦੇ ਵਿੱਚ ਇਨਵੋਲਵ ਹੈਗੇ ਨੇ, ਗਲਤ ਕੰਮ ਕਰਦੇ ਆ। ਤੇ ਹੋਰ ਵੀ ਉਹਨੇ ਸਾਨੂੰ ਜਿਹੜੀ ਜਿਹੜੀ ਇਨਪੁਟਸ ਹੈਗੀਆਂ ਨੇ, ਕਿਉਂਕਿ ਜਿਹੜਾ ਬੰਦਾ ਕਿਉਂਕਿ ਜਿਹਦੀ ਵੀਡੀਓ ਵਾਇਰਲ ਹੋਈ ਆ ਉਹ ਇੱਕ ਪੀਣ ਵਾਲਾ ਮੁੰਡਾ ਸੀਗਾ, ਉਹਦੇ ਤੋਂ ਸਾਨੂੰ ਜਿਹੜੇ ਏਰੀਏ ਦੇ ਸਮਗਲਰਸ ਹੈਗੇ ਆ, ਜਿਹੜੇ ਸਪਲਾਈ ਕਰਦੇ ਆ, ਸਟਰੀਟ ਪੈਡਲਰਸ ਨੇ, ਉਹਨਾਂ ਬਾਰੇ ਇਨਫੋਰਮੇਸ਼ਨ ਅਸੀਂ ਕਲੈਕਟ ਕਰ ਲਈ ਤੇ ਉਹਦੇ ਖਿਲਾਫ ਜਿਹੜੀ ਹੈਗੀ ਐਕਸ਼ਨ ਲਿਆ ਜਾ ਰਿਹਾ।
ਇੱਥੋਂ ਕੋਈ Round up ਕੀਤਾ ਗਿਆ ਜਾਂ ਕਿਸੇ ਨੂੰ
Thank you.
ਆ ਪੰਜ ਬੰਦੇ ਜਿਹੜੇ ਹੈਗੇ ਅਸੀਂ ਰਾਉਂਡ ਅਪ ਕੀਤੇ ਨੇ ਬਸਤੀ ਬੀੜ ਤਲਾਬ ਦੇ ਵਿੱਚੋਂ ਤੇ ਇੱਥੇ ਜਿਹੜਾ ਸਾਡਾ ਸਰਚ ਆਪਰੇਸ਼ਨ ਜਿਹੜਾ ਹੈ ਜਾਰੀ ਹੈ। ਇੱਥੇ ਵੀ ਸਾਡੇ ਕੋਲ ਕਾਫੀ ਇਨਪੁਟਸ ਹੈਗੀਆਂ ਨੇ, ਜਿਹੜੇ ਬੰਦੇ ਇਨਵੋਲਵ ਨੇ ਉਹਨਾਂ ਦੇ ਖਿਲਾਫ ਅਸੀਂ ਸਖਤ ਐਕਸ਼ਨ ਲਵਾਂਗੇ। ਡੈਫੀਨੇਟਲੀ ਅਸੀਂ ਇਹਨੂੰ ਜੜ੍ਹੋਂ ਖਤਮ ਕਰਾਂਗੇ ਜੀ।
Thank sir, ਇੱਕ ਬੀੜ ਤਲਾਬ ਬਸਤੀ ਦੀ ਵੀਡੀਓ ਵਾਇਰਲ ਹੋਈ ਹੈ ਜੋ 2-3 ਦਿਨ ਪੁਰਾਣੀ ਦੱਸੀ ਜਾ ਰਹੀ ਹੈ। ਰਾਮਬਾਗ 'ਚ ਇੱਕ ਮੁੰਡਾ ਨਸ਼ਾ ਕਰਦਾ ਪਾਇਆ ਗਿਆ। ਆਖਿਰ ਪੁਲਿਸ ਵੱਲੋਂ ਇਹਨਾਂ ਸਰਚ ਕਰਨ ਦੇ ਬਾਵਜੂਦ ਨਸ਼ਾ ਕਿੱਥੇ ਮਿਲ ਰਿਹਾ ਤੇ ਸ਼ਰੇਆਮ ਨੌਜਵਾਨ ਜਿਹੜੇ ਪੀ ਰਹੇ ਨੇ?
ਜਿਹੜੇ ਅਸੀਂ ਉਸ ਵੀਡੀਓ ਦੇ ਸੰਬੰਧ ਦੇ ਵਿੱਚ ਅਸੀਂ ਅੱਜ ਸਾਡੇ ਵੱਲੋਂ ਬਸਤੀ ਬੀੜ ਤਲਾਬ ਦੇ ਵਿੱਚ ਪਹੁੰਚਿਆ ਗਿਆ ਸੀਗਾ ਤੇ ਅਸੀਂ ਇੱਕ ਸਪੈਸ਼ਲ ਜਿਹੜਾ ਪਲਾਨ ਹੈ ਉਹ ਤੋਂ ਤਿਆਰ ਕੀਤਾ। ਉਸ ਸੰਬੰਧ ਦੇ ਵਿੱਚ ਅਸੀਂ ਅੱਜ ਪੰਜ ਜਿਹੜੇ, ਕਿਉਂਕਿ ਅਲੱਗ-ਅਲੱਗ ਟਾਈਮ ਦੇ ਉੱਪਰ ਜਦੋਂ ਅਸੀਂ ਮਾਰਨਿੰਗ ਕਰਦੇ ਹਾਂ, ਕਈ ਵਾਰ ਸਾਡੇ ਵੱਲੋਂ ਈਵਨਿੰਗ, ਅੱਜ ਅਸੀਂ ਬਾਅਦ ਦੁਪਹਿਰ ਜਿਹੜਾ ਤਕਰੀਬਨ 2 ਵਜੇ ਦੇ ਕਰੀਬ ਸਾਡੇ ਵੱਲੋਂ ਆਪਰੇਸ਼ਨ ਚਲਾਇਆ ਗਿਆ ਸੀ, ਜਿਹਦੇ ਵਿੱਚ ਅਸੀਂ ਨਾਕਾਬੰਦੀ ਕੀਤੀ ਸੀਗੀ ਤੇ ਉਹਦੇ ਵਿੱਚ ਅਸੀਂ ਪੰਜ ਬੰਦੇ ਜਿਹੜੇ ਹੈਗੇ ਉਹਦੇ ਵਿੱਚ ਗ੍ਰਿਫਤਾਰ ਕੀਤੇ ਨੇ ਜਿਹੜੇ ਗਲਤ ਐਕਟੀਵਿਟੀਜ਼ ਨਾਲ ਇਨਵੋਲਵ ਨੇ। ਸੋ ਡੈਫੀਨੇਟਲੀ ਅਸੀਂ ਜਿਹੜੀ ਚੀਜ਼ ਹੈਗੀ ਆ ਸਖਤ ਐਕਸ਼ਨ ਲਵਾਂਗੇ, ਕਿਸੇ ਨੂੰ ਵੀ ਇਸ ਚੀਜ਼ 'ਚ ਬਖਸ਼ਿਆ ਨਹੀਂ ਜਾਊਗਾ। ਇਹ ਜਿਹੜੇ ਬਸਤੀ ਬੀੜ ਤਲਾਬ ਦੀ ਸਾਨੂੰ ਪਹਿਲਾਂ ਵੀ ਕਾਫੀ ਕੰਪਲੇਂਟਸ ਹੈਗੀਆਂ, ਉੱਥੇ ਕਾਫੀ ਬੰਦੇ ਜਿਹੜੇ ਹੈਗੇ ਨਸ਼ੇ ਦੇ ਵਿੱਚ, ਡਰੱਗਸ ਦੇ ਵਿੱਚ ਇਨਵੋਲਵ ਨੇ, ਛੋਟੀ ਜਿਹੜੀ ਪੈਟੀ ਜਿਹੜੀ ਹੈਗੀ ਸਪਲਾਈ ਦੇ ਵਿੱਚ ਇਨਵੋਲਵ ਹੈਗੇ ਨੇ। ਸੋ ਸਾਡੇ ਵੱਲੋਂ ਇੱਕ ਸਪੈਸ਼ਲ ਪਲਾਨ ਤਿਆਰ ਕੀਤਾ ਗਿਆ ਬਸਤੀ ਬੀੜ ਤਲਾਬ ਨੂੰ ਲੈ ਕੇ ਤੇ ਅਸੀਂ ਡੈਫੀਨੇਟਲੀ ਜਿਹੜੀ ਹੈਗੀ ਹੈ ਇਸ ਨੂੰ ਅਸੀਂ ਸਖਤੀ ਨਾਲ ਨਜਿੱਠਾਂਗੇ ਤੇ ਉਹਨੂੰ ਜੜ੍ਹੋਂ ਖਤਮ ਕਰਾਂਗੇ।
ਸਰ, ਉਹ ਨੌਜਵਾਨ ਦੀ ਪਹਿਚਾਣ ਹੋਈ ਕੁਛ, ਜਿਹੜਾ ਨੌਜਵਾਨ ਉੱਥੇ ਨਸ਼ਾ ਕਰ ਰਿਹਾ ਜਾਂ ਕਿਸ ਤਰ੍ਹਾਂ ਦੇ ਇਲਾਜ ਬਾਰੇ ਉਸ ਦਾ ਕੁਛ?
ਡੈਫੀਨੇਟਲੀ ਅਸੀਂ ਉਹਦੀ ਪਛਾਣ ਕਰ ਲਈ ਸੀਗੀ, ਉਹਨਾਂ ਨਾਲ ਅਸੀਂ ਗੱਲਬਾਤ ਵੀ ਕੀਤੀ, ਜਿਹੜੇ ਬੰਦੇ ਸਪਲਾਈ ਕਰਦੇ ਉਹਦੇ ਕੋਲ ਇਨਪੁਟਸ ਵੀ ਲੈ ਲਈਆਂ ਨੇ।
ਹਾਂਜੀ।
ਸੋ ਉਹਦੀ ਜਿਹੜੀ ਹੈਗੀ ਆ ਪਛਾਣ ਅਸੀਂ ਗੁਪਤ ਰੱਖਾਂਗੇ ਕਿਉਂਕਿ ਸੋਸ਼ਲ ਇੱਕ ਸਟਿਗਮਾ ਹੁੰਦਾ।
ਹਾਂਜੀ ਹਾਂਜੀ ਹਾਂਜੀ।
ਸੋ ਉਹਦੇ ਵੱਲੋਂ ਜਿਹੜੀ ਬਣਦੀ ਇਨਪੁਟ ਸੀਗੀ ਅਸੀਂ ਲੈ ਕੇ ਉਹਦੇ ਤੇ ਐਕਸ਼ਨ ਸ਼ੁਰੂ ਕਰ ਦਿੱਤਾ ਤੇ ਅੱਜ ਪਹਿਲੇ ਪੰਜ ਪੰਜ ਬੰਦੇ ਜਿਹੜੇ ਹੈਗੇ ਰਾਉਂਡ ਅਪ ਕਰਕੇ ਉਹਨਾਂ ਦੇ ਖਿਲਾਫ ਐਕਸ਼ਨ ਵੀ ਲਿਆ ਗਿਆ।
ਉਸੇ ਮਾਮਲੇ 'ਚ ਹੈ ਜੀ, ਵੀਡੀਓ ਵਾਲੇ ਮਾਮਲੇ 'ਚ?
ਕੁਛ ਉਹਦੇ ਵਿੱਚ ਇਨਪੁਟ ਸੀਗੀਆਂ ਸਾਡੇ ਕੋਲ, ਦੱਸੀਆਂ ਸੀਗੀਆਂ ਉਹਨਾਂ ਬੰਦੇ ਨੇ, ਜਿਹੜੇ ਬੰਦੇ ਇਹ ਹੈਗੇ ਆ, ਇਹ ਜਿਹੜੇ ਹੈਗੇ ਗਲਤ ਐਕਟੀਵਿਟੀਜ਼ ਦੇ ਵਿੱਚ ਇਨਵੋਲਵ ਹੈਗੇ ਨੇ, ਗਲਤ ਕੰਮ ਕਰਦੇ ਆ। ਤੇ ਹੋਰ ਵੀ ਉਹਨੇ ਸਾਨੂੰ ਜਿਹੜੀ ਜਿਹੜੀ ਇਨਪੁਟਸ ਹੈਗੀਆਂ ਨੇ, ਕਿਉਂਕਿ ਜਿਹੜਾ ਬੰਦਾ ਕਿਉਂਕਿ ਜਿਹਦੀ ਵੀਡੀਓ ਵਾਇਰਲ ਹੋਈ ਆ ਉਹ ਇੱਕ ਪੀਣ ਵਾਲਾ ਮੁੰਡਾ ਸੀਗਾ, ਉਹਦੇ ਤੋਂ ਸਾਨੂੰ ਜਿਹੜੇ ਏਰੀਏ ਦੇ ਸਮਗਲਰਸ ਹੈਗੇ ਆ, ਜਿਹੜੇ ਸਪਲਾਈ ਕਰਦੇ ਆ, ਸਟਰੀਟ ਪੈਡਲਰਸ ਨੇ, ਉਹਨਾਂ ਬਾਰੇ ਇਨਫੋਰਮੇਸ਼ਨ ਅਸੀਂ ਕਲੈਕਟ ਕਰ ਲਈ ਤੇ ਉਹਦੇ ਖਿਲਾਫ ਜਿਹੜੀ ਹੈਗੀ ਐਕਸ਼ਨ ਲਿਆ ਜਾ ਰਿਹਾ।
ਇੱਥੋਂ ਕੋਈ Round up ਕੀਤਾ ਗਿਆ ਜਾਂ ਕਿਸੇ ਨੂੰ
Thank you.
ਆ ਪੰਜ ਬੰਦੇ ਜਿਹੜੇ ਹੈਗੇ ਅਸੀਂ ਰਾਉਂਡ ਅਪ ਕੀਤੇ ਨੇ ਬਸਤੀ ਬੀੜ ਤਲਾਬ ਦੇ ਵਿੱਚੋਂ ਤੇ ਇੱਥੇ ਜਿਹੜਾ ਸਾਡਾ ਸਰਚ ਆਪਰੇਸ਼ਨ ਜਿਹੜਾ ਹੈ ਜਾਰੀ ਹੈ। ਇੱਥੇ ਵੀ ਸਾਡੇ ਕੋਲ ਕਾਫੀ ਇਨਪੁਟਸ ਹੈਗੀਆਂ ਨੇ, ਜਿਹੜੇ ਬੰਦੇ ਇਨਵੋਲਵ ਨੇ ਉਹਨਾਂ ਦੇ ਖਿਲਾਫ ਅਸੀਂ ਸਖਤ ਐਕਸ਼ਨ ਲਵਾਂਗੇ। ਡੈਫੀਨੇਟਲੀ ਅਸੀਂ ਇਹਨੂੰ ਜੜ੍ਹੋਂ ਖਤਮ ਕਰਾਂਗੇ ਜੀ।
Thank.
Subscribe to One India channel and never miss an update.